ਆਹ ਦੇਖ ਲਓ ਦੋ ਬਦ*ਮਾਸ਼ ਔਰਤਾਂ ਦੀ ਕਰਤੂਤ, ਵਿਆਹ ਸਮਾਗਮ 'ਚ ਹੀ ਕਰਤਾ ਕਾਰਾ। KHANNA ਜੀਟੀ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਕਰਵਾਏ ਗਏ ਆਨੰਦ ਕਾਰਜ ਸਮਾਗਮ ਦੌਰਾਨ ਦੋ ਬਦ*ਮਾਸ਼ ਔਰਤਾਂ ਨੇ ਇੱਕ ਹੋਰ ਔਰਤ ਦੇ ਪਰਸ 'ਚੋਂ ਮੁੰਦਰੀ ਚੋਰੀ ਕਰ ਲਈ। ਘਟਨਾ ਸਾਰੀ ਸੀਸੀਟੀਵੀ ਕੈਮਰੇ 'ਚ ਹੋ ਗਈ ਕੈਦ। ਗੁਰਦੁਆਰੇ ਦੇ ਪ੍ਰਧਾਨ ਅਵਤਾਰ ਸਿੰਘ ਕੈਂਥ ਨੇ ਦੱਸਿਆ ਕਿ ਜਦੋਂ ਦੋਵੇਂ ਪਰਿਵਾਰ ਵਿਆਹ ਸਮਾਗਮ ਦੌਰਾਨ ਦਰਬਾਰ ਸਾਹਿਬ ਵਿਖੇ ਹਾਜ਼ਰੀ ਭਰਨ ਲਈ ਗਏ ਤਾਂ ਲੰਗਰ ਹਾਲ 'ਚ ਦੋ ਸ਼ੱਕੀ ਔਰਤਾਂ ਨੇ ਇੱਕ ਔਰਤ ਦੇ ਪਰਸ ਵਿੱਚੋਂ ਅੰਗੂਠੀ ਚੋਰੀ ਕਰ ਲਈ। ਜਦੋਂ ਲੜਕੀ ਦੇ ਮਾਮਾ ਜਸਪਾਲ ਸਿੰਘ ਤੇ ਹੋਰਨਾਂ ਨੂੰ ਚੋਰੀ ਦਾ ਪਤਾ ਲੱਗਾ ਤਾਂ ਵਿਆਹ ਸਮਾਗਮ 'ਚ ਮੌਜੂਦ ਲੋਕਾਂ ਨੂੰ ਸ਼ੱਕ ਹੋਇਆ ਕਿ ਉਕਤ ਔਰਤ ਉਨ੍ਹਾਂ ਦੇ ਪਰਿਵਾਰ ਦੀ ਨਹੀਂ। ਇਸ ਦੌਰਾਨ ਹੰਗਾਮਾ ਹੋ ਗਿਆ ਅਤੇ ਦੋਵਾਂ ਔਰਤਾਂ ਨੂੰ ਫੜ ਕੇ ਕੁੱਟਿਆ ਗਿਆ। ਬਾਅਦ ਵਿੱਚ ਜਦੋਂ ਗੁਰਦੁਆਰਾ ਸਾਹਿਬ 'ਚ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਦੋਵੇਂ ਔਰਤਾਂ ਪਹਿਲਾਂ ਹੀ ਗੁਰਦੁਆਰਾ ਸਾਹਿਬ 'ਚ ਮੌਜੂਦ ਸਨ ਅਤੇ ਮੌਕੇ ਦੀ ਤਲਾਸ਼ ਵਿੱਚ ਸਨ। ਚੋਰੀ ਦੀ ਸਾਰੀ ਘਟਨਾ ਵੀਡੀਓ ਫੁਟੇਜ ਵਿੱਚ ਕੈਦ ਹੋ ਗਈ ਹੈ। ਸਥਾਨਕ ਲੋਕਾਂ ਨੇ ਤੁਰੰਤ ਦੋਵਾਂ ਔਰਤਾਂ ਨੂੰ ਫੜ ਕੇ ਪੁੱਛਗਿੱਛ ਕੀਤੀ। ਤਲਾਸ਼ੀ ਲੈਣ ਤੇ ਉਸ ਕੋਲੋਂ ਚੋਰੀ ਦੀ ਮੁੰਦਰੀ ਬਰਾਮਦ ਹੋਈ ਹੈ। ਉਸ ਤੋਂ ਬਾਅਦ ਦੋਵਾਂ ਔਰਤਾਂ ਨੂੰ ਫੜ ਕੇ ਥਾਣਾ ਸਿਟੀ 2 ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਵਾਂ ਔਰਤਾਂ ਨੂੰ ਹਿਰਾਸਤ 'ਚ ਲੈ ਕੇ ਮਾਮਲਾ ਦਰਜ ਕਰ ਲਿਆ ਗਿਆ।
ਸਰ ਜੀ, ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ।
ਜਸਪਾਲ ਜੀ, ਕੀ ਘਟਨਾ ਵਾਪਰੀ ਹੈ ਜੀ?
ਅਸੀਂ ਅੱਜ ਸਵੇਰੇ ਸ੍ਰੀ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਆਨੰਦ ਕਰਾਉਣ ਆਏ ਸੀਗੇ, ਸਾਡੀ ਭਾਣਜੀ ਆ ਅਤੇ ਉਹਦਾ। ਅਤੇ ਜਦੋਂ ਅਸੀਂ ਆਨੰਦ ਕਾਰਜ ਕਰਾ ਕੇ ਬਾਹਰ ਨਿਕਲੇ ਤਾਂ ਗੇਟ ਨਿਕਲਦਿਆਂ ਸਾਰੇ ਉੱਪਰਲੀ ਮੰਜ਼ਿਲ 'ਚ ਸੀਗੇ, ਤਾਂ ਸਾਡੀ ਸਿਸਟਰ ਜਿਹੜੀ ਆ ਨਾਲ ਜਾ ਰਹੀ ਆ, ਉਹਦੇ ਪਰਸ 'ਚੋਂ ਇੱਕ ਲੇਡੀਜ਼ ਨੇ ਜਿੱਪ ਖੋਲ੍ਹ ਕੇ ਹੱਥ ਪਾ ਕੇ ਵਿੱਚੋਂ ਰਿੰਗ ਕੱਢ ਲਈ। ਉਹਨੇ ਦੇਖਿਆ ਤਾਂ ਉਹਦਾ ਬਾਂਹ ਫੜ ਲਈ ਉਹਨੇ। ਉਹ ਜਦ ਨੂੰ ਉਹਨੇ ਬਾਂਹ ਫੜੀ, ਦੂਈ ਉਹ ਰਿੰਗ ਉਹਨੇ ਗਾਹਾਂ ਸਪਲਾਈ ਕਰਤੀ। ਸਾਨੂੰ ਤਾਂ ਉਸ ਟਾਈਮ ਪਤਾ ਨਹੀਂ ਉਹਨੇ ਗਾਹਾਂ ਕਿੱਧਰ ਕਰਤੀ ਸਪਲਾਈ। ਅਸੀਂ ਉਹਦੀ ਤਲਾਸ਼ੀ ਲਈ ਲੇਡੀਜ਼ ਨੇ, ਅਤੇ ਉਹ ਬੈਂਕ ਜਿਹੜੇ ਮੈਨੇਜਰ ਸੀਗੇ ਆਪਣੇ ਗੁਰਦੁਆਰਾ ਸਾਹਿਬ, ਉਹਨਾਂ ਨੂੰ ਦੱਸਿਆ। ਉਹਨਾਂ ਨਾਲ ਹੋ ਕੇ ਦੇਖਿਆ ਤਾਂ ਉਹ ਤਲਾਸ਼ੀ ਲਈ, ਉਹਦੇ ਕੋਲ ਨਿਕਲਿਆ ਨਾ। ਉਹ ਫਿਰ ਜਿਹੜੀ ਉਹ ਕਹਿੰਦੇ ਵੀ ਕੋਈ ਹੋਰ ਵੀ ਹੋਊਗੀ ਨਾਲ ਇਹਨਾਂ ਦੇ। ਉਹ ਗਾਹਾਂ ਜਦ ਡੰਡ ਪੈ ਗਈ ਤਾਂ ਉਹ ਦੂਜੀ ਲੇਡੀ ਸੀਗੀ, ਉਹਦੇ ਕੱਪੜੇ ਕੋਈ ਐਡਾ ਵਧੀਆ ਨਹੀਂ ਸੀ, ਇਹਦੇ ਕੱਪੜੇ ਬਹੁਤ ਵਧੀਆ ਪਾਏ ਵੇ ਸੀਗੇ, ਟੌਰ ਕੱਢੀ ਵੀ ਤੀ। ਤਾਂ ਉਹ ਲੜਕੀ ਜਿਹੜੀ ਦੂਜੀ ਸੀ ਨਾਲ ਦੀ ਲੇਡੀਜ਼, ਉਹ ਫੜੀ ਗਈ। ਤਾਂ ਉਹ ਫੜ ਕੇ ਲਿਆਂਦੀ ਗੁਰਦੁਆਰਾ ਸਾਹਿਬ ਦੇ ਉੱਥੇ ਮੈਨੇਜਰ ਕੋਲ, ਤਾਂ ਉਹਦਾ ਪਰਸ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚੋਂ ਰਿੰਗ ਦੀ ਡੱਬੀ ਸਮੇਤ ਨਿਕਲ ਆਈ, ਅਤੇ ਉਹ ਰਿੰਗ ਸਾਨੂੰ ਬਰਾਮਦ ਹੋ ਗਈ, ਮਿਲ ਗਈ ਉਹ ਤੋਂ। ਅਤੇ ਫਿਰ ਉਹ ਮੈਨੇਜਰ ਸਾਹਿਬ ਨੂੰ ਅਸੀਂ ਲੇਡੀਜ਼ ਦੋਹੇ ਫੜਾ ਤੀਆਂ ਉੱਥੇ, ਤਾਂ ਉਹਨਾਂ ਨੇ ਥਾਣੇ ਨੂੰ ਕਰਿਆ ਫੋਨ, ਅਤੇ ਫੋਨ ਕਰਕੇ ਉਹਨਾਂ ਨੇ ਸਾਰੀ ਗੱਲਬਾਤ ਦੱਸੀ। ਇੱਥੋਂ ਫਿਰ ਇਹਨਾਂ ਨੇ ਆਪਣੇ ਮੁਲਾਜ਼ਮ ਭੇਜੇ, ਲੇਡੀਜ਼ ਸੀਗੀ ਫੋਰਸ, ਅਤੇ ਉਹ ਉਹਨਾਂ ਨੂੰ ਲੈ ਕੇ ਫਿਰ ਇੱਥੇ ਥਾਣਾ ਸਿਟੀ 2 ਆ ਜਿਹੜਾ, ਇਹਦੇ 'ਚ ਲੈ ਕੇ ਆਏ ਨੇ ਉਹ।
ਤੇ ਇਹ ਬਰਾਤੀਆਂ ਦੇ ਵਿੱਚ ਹੀ ਰਲ ਗਈਆਂ ਸੀ, ਮਤਲਬ ਕਿ ਆਨੰਦ ਕਾਰਜ ਦੇ ਵਿੱਚ?
ਹਾਂ, ਉਹ ਜਿਹੜੇ ਆਨੰਦ ਕਾਰਜ ਬਰਾਤੀ ਆਏ ਸੀਗੇ ਅਤੇ ਸਾਡੇ ਵੀ ਸੀਗੇ ਲੇਡੀਜ਼ ਵੱਲੋਂ ਵੀ, ਉਹ ਵਿੱਚੇ ਰਲੀ ਵੀ ਸੀਗੀ ਉਹ। ਸਾਨੂੰ ਕਿਹੜਾ ਪਤਾ ਸੀਗਾ ਵੀ ਇਹ ਉੱਧਰੋਂ ਆ ਜਾਂ ਉੱਧਰੋਂ ਆ, ਇਸ ਗੱਲ ਦਾ ਤਾਂ ਕੋਈ ਹੈ ਨਹੀਂ ਸੀ ਉਦੋਂ ਇਲਮ। ਅਤੇ ਉਹ ਤਾਂ ਜਦੋਂ ਫੜੀ ਗਈ। ਫਿਰ ਅਸੀਂ ਪੁੱਛਿਆ ਉਹਨਾਂ ਤੋਂ ਵੀ ਇਹ ਕਿਹਦੇ ਨਾਲ ਆ? ਉਹ ਕਹਿਣ ਲੱਗੇ ਵੀ ਸਾਡੇ ਨਾਲ ਹੈ ਹੀ ਨਹੀਂ। ਉਹ ਕਹਿਣ ਲੱਗੀ ਵੀ ਮੈਂ ਤਾਂ ਮੱਥਾ ਟੇਕਣ ਆਈ ਹਾਂ, ਵੀ ਮੱਥਾ ਟੇਕ ਕੇ ਅਸੀਂ ਨਿਕਲ ਰਹੇ ਤੇ ਇਸ ਕਰਕੇ ਫਿਰ ਉਹ ਜਾਣੀ ਉੱਥੇ ਫੜੀਆਂ ਗਈਆਂ ਅਤੇ ਰਿੰਗ ਬਰਾਮਦ ਹੋ ਗਈ ਉਹਨਾਂ ਤੋਂ।
ਹੂੰ। ਓਕੇ। ਤੇ ਬਰਾਤ ਕਿੱਥੋਂ ਆਈ ਹੋਈ ਸੀਗੀ?
ਇਹ ਬਰਾਤ ਇੱਥੇ ਖੰਨੇ ਤੋਂ ਲੋਕਲ ਤੋਂ ਹੀ ਆਈ ਆ ਅਤੇ ਲੇਡੀ ਵਾਲੇ ਲੜਕੀ ਵਾਲੇ ਵੀ ਲੋਕਲ ਨੇ ਖੰਨੇ ਤੋਂ।
ਠੀਕ ਹੈ।
ਹਾਂ, ਇਹ ਪੈਲਸ ਯੂਕੇ ਪੈਲਸ ਹੈ ਜੀ, ਆਹ ਬੁੱਲੇਪੁਰ ਵਾਲੀ ਸਾਈਡ।
ਕਿਹੜੇ ਪੈਲਸ 'ਚ ਰਿਹਾ ਸੀ? ਠੀਕ ਹੈ। ਤੇ ਪੁਲਿਸ ਲੈ ਗਈ ਉਹਨਾਂ ਨੂੰ?
ਹਾਂ, ਉਹ ਫਿਰ ਮੈਨੇਜਰ ਸਾਹਿਬ ਨੇ ਫੋਨ ਕਰਿਆ police ਨੂੰ, police ਮੌਕੇ 'ਤੇ ਪਹੁੰਚ ਗਈ ਅਤੇ ਉਹ ਫਿਰ ਉਹਦੇ ਹਵਾਲੇ ਕਰਤੇ।
ਇਹ ਆਪਣੇ ਕੀ ਗੁਰਦੁਆਰੇ 'ਚ ਘਟਨਾ ਵਾਪਰੀ ਸੀ ਅੱਜ ਜਿਹੜੀ?
ਅੱਜ ਘਟਨਾ ਵੀਰ ਜੀ ਇਹ ਵਾਪਰੀ, ਅੱਜ ਸਾਡੇ ਗੁਰਦੁਆਰਾ ਸਾਹਿਬ 'ਚ ਨਾ ਚਾਰ ਆਨੰਦ ਕਾਰਜ ਸੀਗੇ ਅਤੇ ਰਸ਼ ਸੀ ਕਾਫੀ, ਸੰਗਤਾਂ ਦਾ ਰਸ਼ ਸੀਗਾ।
ਹੂੰ।
ਸਵੇਰ ਦੀ ਸੰਗਤਾਂ ਦੀ ਆਵਾਜਾਈ ਵੀ ਬਹੁਤ ਸੀਗੀ, ਲੇਕਿਨ ਉੱਪਰੋਂ ਦੋ ਆਨੰਦ ਕਾਰਜ ਬੜੇ ਸ਼ਾਂਤੀਪੂਰਵਕ ਹੋ ਚੁੱਕੇ ਸੀ। ਜਦੋਂ ਤੀਜਾ ਆਨੰਦ ਕਾਰਜ ਉੱਥੋਂ ਹੋ ਕੇ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਰੌਲਾ ਪੈ ਗਿਆ।
ਹੂੰ।
ਉੱਥੇ ਇੱਕ ਲੇਡੀ ਨੇ ਕੁਛ ਉਹ ਜਿਹਦੀ ਮੁੰਦਰੀ ਗੁੰਮੀ ਹੈ ਉਹਨੂੰ ਕੁਛ ਸੰਘਾਇਆ,
ਹੂੰ।
ਤਾਂ ਉਹ ਆਲਮਾਲ ਜਿਹਾ ਹੋਣ ਲੱਗੀ, ਇਹਨੂੰ ਪਾਣੀ ਪਿਲਾਓ, ਪਾਣੀ ਪਿਲਾਓ। ਜਿਹੜੇ ਕਹਿ ਰਹੀ ਸੀ ਪਾਣੀ ਪਿਲਾਓ, ਉਹ ਉਹਦੀ ਬੋਲੀ ਹਿੰਦੀ ਸੀ, ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਵੀ ਇਹਨੇ ਕੀ ਕੀਤਾ ਹੈਗਾ, ਵੀ ਇਹੀ ਚੋਰੀ ਕਰਨ ਵਾਲੀ ਇਹੀ ਲੱਗਦੀ ਹੈ।
ਹੂੰ। ਹੂੰ।
ਉਹਨੂੰ ਥੱਲੇ ਫੜ ਕੇ ਇੱਥੇ ਆਫਿਸ ਦੇ ਵਿੱਚ ਲਿਆਂਦਾ, ਉਰੇ ਮਾੜੇ ਮੋਟੀ ਝਾੜ ਝੰਬੀ ਕੀਤੀ ਉਹਨਾਂ ਦੀ। ਉਰੇ ਫਿਰ ਦੂਸਰੀ ਇੱਕ ਲੇਡੀ ਹੋਰ ਆ ਗਈ ਉਹਨਾਂ ਦੇ ਨਾਲ। ਉਹ ਥੱਲੇ ਸਾਡੇ ਲਿਫਟ ਲੱਗੀ ਹੋਈ ਹੈ, ਉਹਦੇ ਵਿੱਚ ਉਹਨੇ ਡੱਬੀ ਸਿੱਟਤੀ ਆਪਣੇ ਬੈਗ ਦੇ ਵਿੱਚੋਂ ਕੱਢ ਕੇ, ਆਹ ਪਈ ਆ, ਆਹ ਪਈ ਆ, ਲੱਭ ਗਈ, ਲੱਭ ਗਈ, ਬਸ ਇਸ ਤਰ੍ਹਾਂ ਦਾ ਰੌਲਾ ਉਹਨਾਂ ਨੇ ਪਾਇਆ। ਲੇਕਿਨ ਅਸੀਂ ਫਿਰ ਇੱਥੇ ਦੇਖਿਆ ਵੀ ਇਹ ਪ੍ਰੋਫੈਸ਼ਨਲ ਲੱਗਦੀਆਂ ਨੇ। ਪਹਿਲਾਂ ਪੁੱਛਿਆ ਉਹਨਾਂ ਨੂੰ, ਕਹਿੰਦੀ ਅਸੀਂ ਸਟੇਸ਼ਨ ਤੋਂ ਪਾਰ ਰਹਿੰਦੀ ਹਾਂ। ਬਾਅਦ ਦੇ ਵਿੱਚ police ਵਾਲਿਆਂ ਨੇ ਪੁੱਛਿਆ, ਫਿਰ ਕਹਿੰਦੀ ਅਸੀਂ ਲੁਧਿਆਣੇ ਦੀ ਹਾਂ।
ਹੂੰ।
ਤਾਂ ਅਸੀਂ police ਨੂੰ ਇਨਫੋਰਮ ਕਰਤਾ ਸੀ। ਤਕਰੀਬਨ 15-20 ਮਿੰਟ ਬਾਅਦ ਆ ਕੇ police ਉਹਨਾਂ ਨੂੰ ਆ ਕੇ ਲੈ ਗਈ, ਅਸੀਂ ਉਹਨਾਂ ਦੇ ਹੈਂਡਓਵਰ ਕਰਤਾ, ਲੇਕਿਨ ਮਾਲਕਾਂ ਨੂੰ ਮੁੰਦੀ ਮਿਲ ਗਈ ਜਿਹੜੀ ਹੈ। ਆਹ ਘਟਨਾ ਵਾਪਰੀ ਹੈ। ਇਹ crime ਜਿਹੜਾ ਬਹੁਤ ਰਿਹਾ ਬਹੁਤ ਹੈ, ਇਹ ਸਾਡੇ ਪ੍ਰਸ਼ਾਸਨ ਦੀ ਕਹਿ ਲਓ ਵੀ ਨੈਗਲੀਜੈਂਸੀ ਹੈ ਜਾਂ ਕਿਵੇਂ ਆ।
ਹੂੰ।
ਹੁਣ ਅਸੀਂ ਉਹ ਜਨਾਨੀਆਂ ਐਂ ਤਿਆਰ ਹੋਈਆਂ ਹੋਈਆਂ ਸੀਗੀਆਂ ਜਿਵੇਂ ਵਿਆਹ ਵਾਲਿਆਂ ਦੇ ਨਾਲ ਆਈਆਂ ਹੋਣ, ਮੇਕਅਪ ਕੀਤਾ ਹੋਇਆ ਸੀ, ਚੰਗੇ ਸੂਟ ਪਾਏ ਹੋਏ ਸੀਗੇ।
ਹੂੰ। ਹੂੰ।
ਅਤੇ ਥੋੜ੍ਹਾ ਜਿਹਾ ਇਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ।
ਤੇ ਸਰ, ਜਿਵੇਂ ਕਿ ਲੱਗਦਾ ਕਿ ਜਿਹੜੇ ਵਿਆਹ ਵਾਲੇ ਸੀ ਦੋਨੇ ਪਾਰਟੀ ਇੱਥੇ ਖੰਨੇ ਦੀਆਂ ਹੀ ਸੀ?
ਹਾਂਜੀ, ਖੰਨੇ ਦੀ ਪਾਰਟੀਆਂ ਸੀ, ਲੋਕਲ ਪਾਰਟੀ ਸੀ ਇੱਥੇ।
ਹੂੰ।
ਔਰ ਉਹਦੇ ਵਿੱਚ ਜਿਹੜੇ ਲੜਕੀ ਦੇ ਮਾਮਾ ਜੀ ਸੀਗੇ, ਉਹ ਵੀ ਰਿਟਾਇਰਡ police ਅਫਸਰ ਨੇ ਉਹ।
ਹੂੰ।
ਹਾਂਜੀ।
ਤੇ police ਫਿਰ ਮੌਕੇ 'ਤੇ ਆ ਚੁੱਕੀ ਸੀ ਇੱਥੇ?
police ਆਈ ਹੈ ਜੀ, ਤਕਰੀਬਨ ਅੱਧੇ ਘੰਟੇ ਬਾਅਦ ਆ ਗਈ ਸੀ। ਹਾਂਜੀ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਹੋ ਜਿਹੇ ਵਿਆਹ ਵਗੈਰਾ ਜਿਹੜੇ ਲੋਕੀ ਜਿਹੜੇ ਆਉਂਦੇ ਆ ਤਾਂ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਆਪਾਂ ਇਹ ਦਿਖਾਵੇਬਾਜ਼ੀ ਕਰਦੇ ਹਾਂ, ਯਾਨੀ ਕਿ ਇਹਨਾਂ ਨੂੰ ਪੈਲਸਾਂ ਦੇ ਵਿੱਚ ਰੱਖ ਕੇ ਜਾਂ ਗੁਰਦੁਆਰਾ ਸਾਹਿਬ ਜਾ ਕੇ ਨਾ ਕਰੀਏ। ਤੁਸੀਂ ਘਰਾਂ ਦੇ ਵਿੱਚ ਬੈਠ ਕੇ ਆਪਣਾ ਆਰਾਮ ਨਾਲ ਜੋ ਵੀ ਦੇਣ ਲੈਣ ਕਰਨਾ, ਇੱਥੇ ਆਪਣਾ ਖਾਲੀ ਹੱਥ ਆਓ ਅਤੇ ਖਾਲੀ ਹੱਥ ਜਾਓ।
ਹੂੰ।
ਆਪਾਂ ਅਗਲੇ ਨੂੰ ਮੌਕਾ ਆਪ ਦਿੰਦੇ ਹਾਂ।
ਹੂੰ
ਤੁਸੀਂ ਦਿਖਾਵੇਬਾਜ਼ੀ ਜਿਹੜੀ ਕਰਦੇ ਹੋ, ਦੂਸਰੇ ਦਿਨ ਜਾਣਾ ਤੁਸੀਂ, ਉਸ ਦਿਨ ਦੇਣ ਲੈਣ ਕਰ ਲਓ ਜਾਂ ਇੱਕ ਦਿਨ ਪਹਿਲਾਂ ਕਰ ਲਓ।
ਹੂੰ
ਆਹੀ ਮੈਸੇਜ ਦੇਣਾ ਚਾਹਾਂਗੇ ਵੀ ਆਪਾਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਆਪਾਂ ਇਸ ਗੱਲ ਦਾ ਬਚਾਓ ਰੱਖੀਏ, ਆਪਣਾ ਬਚਾਓ ਆਪ ਕਰੋ।
ਹੂੰ
ਕਿਸੇ ਨੇ ਕੁਛ ਨਹੀਂ ਦੇਣਾ ਹੈਗਾ, ਨਾ ਕਿਸੇ ਨੇ ਪੁੱਛਣਾ।
ਹੂੰ। ਤੇ ਅੱਗੇ ਵੀ ਕਦੀ ਇਹੋ ਜਿਹੀ ਘਟਨਾ ਵੀ ਵਾਪਰੀ ਗੁਰਦੁਆਰੇ ਦੇ ਵਿੱਚ ਕਦੀ?
ਅੱਗੇ ਗੁਰੂ ਘਰ 'ਚ ਕਦੇ ਨਹੀਂ ਹੋਈ ਇਸ ਤਰ੍ਹਾਂ ਦੀ ਘਟਨਾ, ਨਹੀਂ ਹੋਈ।
ਸਰ, ਕੀ ਮੈਟਰ ਸੀ ਜੀ ਜਿਹੜੀ ਇਹ ਦੋ ਮਹਿਲਾਵਾਂ ਤੁਸੀਂ?
ਇਹ ਸਰ ਦੋ ਲੇਡੀਜ਼ ਨੇ ਸੀਗੀਆਂ ਆਪਣੇ ਆਹ ਕਿਹੜਾ ਵਿਚਾਰਲਾ ਅੱਡੇ ਤੋਂ ਨਾ, ਦੋ ਇੱਕ ਜੈਂਟਸ ਦੀਆਂ ਜੇਬ ਚੋਂ ਚੈਨੀ ਤੇ ਉਹ ਸੀਗੀਆਂ ਚਾਂਦੀ ਦੀ ਮੁੰਦੀ ਇੱਕ, ਉਹ ਡੱਬੀ ਵਿੱਚ ਪਿਆ, ਡੱਬੀ ਚੋਂ ਚੋਰੀ ਕਰਕੇ ਲੈ ਗਈਆਂ ਤੇ ਸ਼ਹਿਰ 'ਚ ਭੱਜ ਗਈਆਂ। ਇਹ ਰਾਤ ਨੂੰ ਗ੍ਰਿਫਤਾਰ ਹੋਈਆਂ ਨੇ ਕਰੀਬ। ਤੇ
ਤੇ ਸਰ, ਕਿੱਥੇ ਦਾ ਮੈਟਰ ਸੀ ਇਹ ਵਾਲਾ?
ਇਹ ਮੈਟਰ ਹੈਗਾ ਜੀ ਕਲਗੀਧਰ ਗੁਰਦੁਆਰਾ ਸਾਹਿਬ ਕੋਲੇ ਸੜਕ ਤੇ ਜੀ।
ਉੱਥੇ ਕੀ ਕਿੱਦਾਂ ਗਈਆਂ ਸਾਰੇ ਅੰਦਰ, ਕੀ ਕਰਨ ਗਏ ਕੀ ਪ੍ਰੋਗਰਾਮ ਹੋ ਰਿਹਾ ਸੀ ਤੇ ਕੀ ਸੀ?
ਨਹੀਂ, ਬਾਹਰ ਸੜਕ ਤੇ ਸੀਗੀਆਂ ਜੀ ਇਹ ਤਾਂ। ਹਾਂਜੀ, ਵਿਆਹ ਦਾ ਗੁਰਦੁਆਰਾ ਸਾਹਿਬ 'ਚ ਹੋਣਾ ਜੀ, ਬਾਹਰ ਬੰਦਾ ਖੜਾ ਜੀ, ਉਹਦੀਆਂ ਚੋਰੀ ਹੋਈਆਂ ਚੀਜ਼ਾਂ ਜੀ।
ਅੱਛਾ, ਕੋਈ ਵਿਆਹ ਵੂਹ ਦਾ ਪ੍ਰੋਗਰਾਮ ਸੀ ਸਰ ਉੱਥੇ ਕੋਈ? ਅੱਛਾ ਜੀ।
ਹਾਂਜੀ ਹਾਂਜੀ।
ਇਹ ਪਤਾ ਲੱਗਿਆ ਜੀ ਕਹਿੰਦੇ ਉੱਥੇ ਆਨੰਦ ਕਾਰਜਾਂ ਵਿੱਚ ਲਿਖਿਆ ਸੀ, ਸੀਸੀਟੀਵੀ ਵੀ ਇਹਨਾਂ ਦੀ ਆਈ ਹੈ, ਉਹਦੇ ਵਿੱਚ ਅੰਦਰ ਬੈਠਦੀਆਂ ਨਜ਼ਰ ਆ ਰਹੀ ਹੈ।
ਉਹਦੇ ਬਾਰੇ ਨਹੀਂ ਮੈਨੂੰ ਪਤਾ ਜੀ ਇਹਦਾ।
ਕਿਉਂ ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ?
ਕਾਰਵਾਈ ਦਾ ਮੁਕੱਦਮਾ ਦਰਜ ਕਰਤਾ ਜੀ ਚੋਰੀ ਦਾ ਜੀ, ਧਾਰਾ 303 ਤੇ ਇੱਕ 317 ਜੀਵਨ ਤੋਂ ਜੀ।
ਕਿਹੜੀ ਕਿਹੜੀ ਤਰ੍ਹਾਂ ਦਾ ਬੱਚਾ ਦੇ ਦਿੱਤਾ ਤੇ ਇਹਨਾਂ ਦੀ ਪਛਾਣ ਹੋ ਗਈ ਸਰ?
ਪਛਾਣ ਹੋ ਗਈ ਸਰ ਇਹਨਾਂ ਦੀ।
ਅੱਛਾ ਜੀ,
ਕਿੱਥੋਂ ਦੇ ਰਹਿਣ ਵਾਲੀਆਂ ਨੇ?
ਹਾਂਜੀ, ਇਹਨਾਂ ਦਾ ਪਿੱਛਾ MP ਦਾ ਜੀ ਤੇ ਉੱਦਾਂ ਲੁਧਿਆਣੇ ਰਹਿੰਦੀਆਂ ਜੀ ਇਹ,
ਕਿੱਥੋਂ ਦੇ ਇਹਨਾਂ ਵਾਲੇ?
ਪਹਿਲਾਂ ਵੀ ਕੋਈ?
ਪਹਿਲਾਂ ਵੀ ਕੋਈ ਹੈਗਾ ਮੁਕੱਦਮਾ ਦਰਜ ਇਹਨਾਂ ਦੇ?
ਜਗਰਾਉਂ ਪੁਲ ਥੱਲੇ ਜੀ। ਇਹਨਾਂ ਤੇ ਖੁਸ਼ਬੂ ਤੇ ਹੈਗੇ 4 ਮੁਕੱਦਮੇ ਚੋਰੀ ਦੇ ਦਰਜ ਆ ਤੇ ਦੂਸਰੀ ਲੇਡੀ ਰਕਸੈਨਾ, ਉਹ 'ਤੇ ਕੋਈ ਦਰਜ ਨਹੀਂ ਹੈ।
ਅੱਛਾ ਜੀ। ਤੇ ਸਰ, ਇਹੀ ਚੀਜ਼ਾਂ ਨੂੰ ਇਹ ਚੋਰੀਆਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸੀ ਇਹ ਤੁਸੀਂ?
ਇਹਨਾਂ ਦੇ ਜਿਵੇਂ ਮੁਕੱਦਮੇ ਦਰਜ ਹੋਏ ਆ ਜੀ, ਉਹਨਾਂ ਤੋਂ ਪਤਾ ਇਹੀ ਲੱਗਦਾ ਵੀ ਚੋਰੀ ਦਾ ਜਾਮਾਂ ਦੰਦੀਆਂ ਨੇ ਆਮ ਜੀ, ਇਹ ਆਮ ਲੋਕਾਂ ਨੂੰ ਅੱਡੇ ਤੇ ਜਿੱਥੇ ਰਸ਼ ਜ਼ਿਆਦਾ ਆ ਜੀ ਉੱਥੇ ਚੋਰੀ ਕਰਦੀਆਂ ਨੇ ਇਹ।
ਹੂੰ ਹੂੰ।
ਹਾਂਜੀ।
ਤੇ ਸਰ, ਆਮ ਲੋਕਾਂ ਨੂੰ ਕੀ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ, ਜਿੱਦਾਂ ਕਿ ਵਿਆਹ ਸਮਾਗਮਾਂ 'ਚ ਇਹੋ ਜਿਹੇ ਜਿਹੜੇ ਲੇਡੀਜ਼ ਜਾਂ ਹੋਰ ਲੋਕ ਸ਼ਾਮਲ ਹੋਏ ਨੇ, ਉਹਨਾਂ ਲਈ ਕੀ ਤੁਹਾਡਾ ਮੈਸੇਜ ਹੈ?
ਵਿੱਚ ਇਹੋ ਜਿਹੇ ਸ਼ਾਮਿਲ ਹੋ ਜਾਂਦੇ ਜਾ ਕੇ ਜੀ,
ਕਿਵੇਂ ਕਿਵੇਂ?
ਜਿਵੇਂ ਵਿਆਹਾਂ ਦੇ ਵਿੱਚ ਜਾ ਕੇ ਕੋਈ ਪ੍ਰੋਗਰਾਮ ਦੇ ਆਨੰਦ ਕਾਰਜ ਹੁੰਦੇ ਆ, ਉਹਨਾਂ ਦੇ ਵਿੱਚ ਜਾ ਕੇ ਇਹੋ ਜਿਹੀਆਂ ਲੇਡੀਜ਼ ਜਾ ਕੇ ਉੱਥੇ ਬਣ ਕੇ, ਉਹਨਾਂ ਦੇ ਰਿਸ਼ਤੇਦਾਰ ਬਣ ਕੇ ਇਹੋ ਜਿਹੀਆਂ ਚੋਰੀਆਂ ਕਰਦੇ ਹੁੰਦੇ ਜਾ ਕੇ।
ਉੱਥੇ ਤਾਂ ਸਰ ਆਪੋ ਆਪਣੇ ਵੀ ਜਿਹੜੇ ਵੀ ਵਿਆਹ ਦੇ ਅਟੈਂਡ ਕਰਦੇ ਨੇ, ਆਪੋ ਆਪਣੇ ਰਿਸ਼ਤੇਦਾਰਾਂ ਦੀ ਪਛਾਣ ਰੱਖਣੀ ਚਾਹੀਦੀ ਆ।
ਸਾਂਭ ਸੰਭਾਲ
ਉੱਦਾਂ ਵੀ ਕੋਈ ਸ਼ੱਕੀ ਆ, ਇੱਕ ਦੂਜੇ ਨੂੰ ਡਿਸਕਸ ਕਰ ਲੈਣਾ ਚਾਹੀਦਾ ਵੀ ਜੇ ਕੋਈ ਸ਼ੱਕ ਪੈਂਦੀ ਵੀ ਇਹ ਕੁੜੀ ਵਾਲਿਆਂ ਤੋਂ ਜਾਂ ਮੁੰਡਿਆਂ ਤੋਂ ਨਹੀਂ ਪਤਾ ਲੱਗ ਰਿਹਾ, ਉਹਨਾਂ ਨੂੰ ਆਪਸ ਵਿੱਚ ਵੈਰੀਫਾਈ ਕਰ ਲੈਣਾ ਚਾਹੀਦਾ ਜੀ।
ਤੇ ਜਿਹੜਾ ਕੀਮਤੀ ਸਮਾਨ ਹੁੰਦਾ ਲੋਕਾਂ ਦਾ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊਗਾ?
ਉਹਦਾ ਵੀ ਕੀਮਤੀ ਸਮਾਨ ਤਾਂ ਇਹ ਵੀ ਆਪੋ ਆਪਣੇ ਜਾਂ ਲੋਕ ਦੇ ਵਿੱਚ ਰੱਖੋ ਜੀ ਪੂਰਾ, ਜਾਂ ਆਪਦਾ ਜਿਹੜਾ ਬੈਗ ਆ ਉਹਨੂੰ ਪੂਰੇ ਕੰਟਰੋਲ 'ਚ ਰੱਖੋ ਜੀ ਆਪਦਾ, ਮਤਲਬ ਢਿੱਲਾ ਛੱਡ ਕੇ ਨਾ ਚੀਜ਼ ਚੱਲੋ ਜੀ, ਇਸ ਚੀਜ਼ ਨੂੰ ਆਪਣਾ ਸਮਾਨ ਸਾਂਭ ਕੇ ਰੱਖੋ ਜੀ।